ਸਤਿ ਸ੍ਰੀ ਅਕਾਲ। ਇੱਕ ਨਾ ਅਸੀਂ ਉਦੋਂ ਛੋਟੇ ਛੋਟੇ ਹੁੰਦੇ ਸੀ ਤੇ ਇਹ ਰਾਜੂ ਵੀਰ ਆ ਆਪਣੇ ਪਿੰਡ, ਜਿਵੇਂ ਉਹ ਗੁਰਦਾਸ ਮਾਨ ਦਾ ਗਾਣਾ ਆਇਆ ਸੀ ਨਾ, ਰੋਟੀ ਹੱਕ ਦੀ ਖਾਈਏ ਵੀ ਭਾਵੇਂ ਬੂਟ ਪਾਲਸ਼ਾਂ ਕਰੀਏ। ਇਹ ਬੂਟ ਪਾਲਸ਼ਾਂ ਵੀ ਕਰਦਾ ਤੇ ਪਿੱਛੇ ਮੇਰੀ ਦੁਕਾਨ 'ਚ ਬੈਠਾ ਜਦੋਂ ਮੈਨੂੰ ਕਹਿੰਦਾ, ਤੂੰ ਬੂਟ ਬਾਟ ਪਾਲਸ਼ ਕਰਾਉਂਦਾ ਹੀ ਨਹੀਂ। ਮੈਂ ਕਿਹਾ ਵੀ ਹੁਣ ਸਾਈਨਰ ਚੱਲ ਪਏ ਤੇ ਤਾਂ ਕਰਕੇ ਉਹ ਹੋ ਗਿਆ। ਤੇ ਇੱਕ ਇਹਨਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ ਆਪਾਂ, ਜਿਵੇਂ ਇਸ ਤਰ੍ਹਾਂ ਦੇ ਜਿਹੜੇ ਕੰਮ ਵਾਲੇ ਬੰਦੇ ਆ। ਇਹ ਮੇਰੇ ਪਿੰਡ ਦੇ ਨਾਲ ਵੀ 35 ਕੁ ਸਾਲ ਉਮਰ ਹੋ ਗਈ ਆ ਤੇ ਅੱਜ ਤੱਕ ਜੁੜਿਆ ਹੋਇਆ। ਮੈਂ ਛੋਟਾ ਜਿਹਾ ਹੁੰਦਾ ਦੇਖਦਾ ਇਹਨੂੰ, ਉਦੋਂ ਦਾ ਹੀ ਆਉਂਦਾ। ਤੇ ਮੇਰੇ ਪਿੰਡ ਨਾਲ ਇਹਨਾਂ ਦਾ ਪਿਆਰ ਹੀ ਹੈ ਤੇ ਦੱਸੂਗਾ ਤੁਹਾਨੂੰ ਬਾਈ ਰਾਜੂ। ਰਾਜੂ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਸੇਮੇ ਪਿੰਡ ਨਾਲ?
ਸੇਮੇ ਪਿੰਡ 'ਚ 42-43 ਸਾਲ ਹੋ ਗਏ।
42-43 ਸਾਲ।
ਹਾਂ, ਤੇ ਕਿਸੇ ਪੱਖੋਂ ਵੀ ਆਪਾਂ ਉਲਾਂਭਾ ਨਹੀਂ ਖੱਟਿਆ। ਹੈਂ? ਤੇ ਗਰੀਬੀ ਤੌਰ ਤੇ ਰਿਹਾ ਤੇ ਵਧੀਆ ਆਪਾਂ ਨੂੰ ਸਹਿਯੋਗ ਦਿੱਤਾ ਪਿੰਡ ਨੇ, ਸੇਮੇ ਨੇ, ਠੀਕ ਨਾ ਗੱਲ? ਸਾਰੇ ਭੈਣ ਭਾਈਆਂ ਪ੍ਰੇਮ ਹੈ। ਹਰ ਘਰ ਘਰ ਮੇਰੀ ਰੋਟੀ ਹੈ, ਘਰ ਘਰ। ਜਿੱਥੇ ਮਰਜ਼ੀ ਖਾ ਕੇ ਮੈਂ ਬਹਿ ਕੇ ਖਾ ਸਕਦਾ ਰੋਟੀ, ਜਿਹਦੇ ਮਰਜ਼ੀ ਘਰੇ ਜਾ ਸਕਦਾ। ਹਰ ਇੱਕ ਮਤਲਬ ਕਿ ਬੁੜੀ ਕੁੜੀ ਨਾਲ, ਮੁੰਡੇ ਨਾਲ, ਬੁੜੇ ਨਾਲ, ਸਭ ਨਾਲ ਮੇਰਾ ਪਿਆਰ ਹੈ। ਤੇ ਮੈਨੂੰ ਸਹਿਯੋਗ ਦਿੱਤਾ ਹੈ ਇੰਨਾ ਮਤਲਬ ਕਿ ਪਿੰਡ ਨੇ, ਚਾਚਾ ਹੈ ਮੇਰੇ ਕੋਲ।
ਕਿਵੇਂ ਜੇ ਮਹਿਸੂਸ ਹੁੰਦਾ ਵੀ ਆਪਦਾ ਪਿੰਡ ਹੀ ਹੈ ਇਹ?
ਆਪਦਾ ਪਿੰਡ ਜਮਾਂ, ਜਮਾਂ ਘਰ ਮੇਰਾ, ਜਮਾਂ ਘਰ। ਉਹ ਸਗੋਂ ਮੇਰਾ ਉਹ ਆਪਦਾ ਪਰਿਵਾਰ ਨਹੀਂ, ਇਹ ਮੇਰਾ ਪਰਿਵਾਰ ਹੈ। ਠੀਕ। ਜਿੱਥੇ ਮਰਜ਼ੀ ਮਤਲਬ ਕਿ ਮੈਂ ਕੋਈ ਮਤਲਬ ਕਿ ਹਨੇਰੇ ਸਵੇਰੇ, ਰਾਤ ਨੂੰ, ਦਿਨੇ, ਜਿਵੇਂ ਮਰਜ਼ੀ ਜਾ ਸਕਦਾ, ਜਿਵੇਂ ਮਰਜ਼ੀ ਪੈ ਸਕਦਾ, ਬਹਿ ਸਕਦਾ, ਉੱਠ ਸਕਦਾ। ਮੈਨੂੰ ਕੋਈ ਮਤਲਬ ਕਿ ਉਹ
ਦੋਸਤੋ, ਆਹ ਹੁੰਦੀ ਹੈ ਸਾਂਝ ਪਿੰਡਾਂ ਦੇ ਨਾਲ ਕੰਮ ਕਰਨ ਵਾਲਿਆਂ ਦੀ।
ਫਿਰ ਮੇਰਾ ਮੁੰਡਾ ਬਿਮਾਰ ਰਿਹਾ ਸਾਲ ਭਰ, ਪਿੰਡ ਨੇ ਮੈਨੂੰ ਆਪਣਾ 5 ਲੱਖ ਵਾਂਗੂ ਇਕੱਠਾ ਕਰਕੇ ਦਿੱਤਾ ਤੇ ਅਜੇ ਵੀ ਮਤਲਬ ਕਿ ਮੈਨੂੰ ਪੂਰਾ ਸਹਿਯੋਗ ਦਿੱਤਾ ਉਹਨਾਂ ਨੇ। ਮਤਲਬ ਕਿ ਭੋਗ ਤੇ ਵੀ ਅੱਪੜੇ ਆ, ਭੋਗ ਤੇ ਮੈਨੂੰ ਸਹਿਯੋਗ ਦਿੱਤਾ, ਮਦਦ ਵੀ ਕਰੀ ਹੈ ਮੇਰੀ। ਤੇ ਅਜੇ ਤੱਕ ਵੀ ਮਤਲਬ ਕਿ ਮੇਰਾ ਦੁੱਖ ਸੁੱਖ ਪੂਰਾ ਪੁੱਛਦੇ ਆ, ਐ ਨਹੀਂ ਭੈਣ ਭਾਈਆਂ ਵਾਂਗੂ।
ਆਹ ਹੁੰਦੀ ਹੈ ਸਾਂਝ ਪਿੰਡਾਂ ਦੇ ਨਾਲ। ਤੇ ਇਹ ਕਹਿੰਦਾ ਵੀ ਮੇਰਾ ਜੀਅ ਨਹੀਂ ਲੱਗਦਾ ਜਦੋਂ ਮੈਂ ਪਿੰਡ 'ਚ ਗੇੜਾ ਨਹੀਂ ਲਾ ਕੇ ਜਾਂਦਾ। ਤੇ ਜਿਹੜਾ ਕੰਮ ਆ ਉਹ ਤਾਂ ਆਪਦਾ ਹੈਗਾ ਹੀ ਹੈਗਾ। ਕਹਿੰਦਾ ਜਦੋਂ ਮੈਂ ਪਿੰਡ ਦੇ ਵਿੱਚ ਪਿੰਡਾਂ ਦੇ ਲੋਕਾਂ ਦੇ ਨਾਲ ਵਿਚਰਦਾ ਨਹੀਂ, ਆਉਂਦਾ ਨਹੀਂ, ਤਾਂ ਮੇਰਾ ਜੀਅ ਨਹੀਂ ਲੱਗਦਾ। ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਬਹੁਤ ਪੁਰਾਣੇ ਵੀਰ ਜੁੜੇ ਹੋਏ ਆ ਤੇ ਉਹ ਜ਼ਰੂਰ ਦੱਸਿਓ ਕਮੈਂਟ ਕਰਕੇ। ਇਹ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਸਹੀ ਹੈ।